ਲੱਗਾ, ਸਾਡੇ ਹੋਰ ਸੰਗਠਨ ਵੀ ਭਰਾ ਲੁਧਿਆਣਿਓਂ, ਚੰਡੀਗੜ੍ਹੋਂ ਸਾਰੇ ਲੋਕ ਇੱਥੇ ਪਹੁੰਚੇ ਆ। ਪਤਾ ਲੱਗਾ ਇੱਥੇ ਜੋਤੀ ਢਾਬੇ ਨਾਲ ਇੱਕ ਪੈਲਸ ਬੰਦ ਹੁੰਦਾ ਪਿਆ ਆ, ਉਹਦੇ ਵਿੱਚ ਗਊ ਮਾਸ ਦੀ ਪੂਰੀ ਫੈਕਟਰੀ ਚੱਲ ਰਹੀ ਆ, ਜਿਹਦੇ ਵਿੱਚ ਗਊਆਂ ਲਿਆ ਕੇ ਵੱਢ ਕੇ ਉਹਦਾ ਮਾਸ ਕਿਲੋ ਕਿਲੋ ਦੇ ਪੈਕਟ ਬਣਾ ਕੇ ਇਹ ਹੋਟਲਾਂ ਤੇ ਸਪਲਾਈ ਕਰਦੇ ਆ। ਔਰ ਜਿਹੜੇ ਰੋਹਿੰਗੀ ਮੁਸਲਮਾਨ ਸੱਤ ਫੜ ਹੋਏ ਆ, ਉਹ ਸਾਰੇ ਇਹ ਕੰਮ ਕਰਦੇ ਆ। ਇਹਨਾਂ ਦਾ ਜਿਹੜਾ ਮਾਸਟਰਮਾਈਂਡ ਮਾਲਕ ਆ, ਉਹ ਨੱਠ ਗਿਆ ਆ। ਔਰ ਸਾਨੂੰ ਪਤਾ ਲੱਗਾ ਵੀ ਜੋਤੀ ਢਾਬੇ ਵਾਲਾ ਜਿਹੜਾ ਇਹ ਮਾਲਕ ਆ, ਇਹੀ ਅੰਦਰ ਕੰਮ ਆਪਣੇ ਕਰਵਾ ਰਿਹਾ ਸਾਰਾ ਆਹ ਪੈਲਸ ਦੇ ਵਿੱਚ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਜਿਹੜੇ ਸੱਤ ਬੰਦੇ ਫੜੇ ਆ, ਉਹਨਾਂ ਦੇ ਕੋਲੋਂ ਸਖਤੀ ਨਾਲ ਪੁੱਛਗਿੱਛ ਕਰਕੇ ਪੁੱਛਿਆ ਜਾਵੇ ਕਿੱਥੋਂ ਗਊਆਂ ਲਿਆਉਂਦੇ, ਕਿੱਥੇ ਕਿੱਥੇ ਸਪਲਾਈ ਕਰਦੇ ਆ, ਇਹਨਾਂ ਦੀ ਚੇਨ ਜਿਹੜੀ ਆ ਇਹ ਸਾਰੀ ਫੜੀ ਜਾਵੇ। ਔਰ ਪ੍ਰਸ਼ਾਸਨ ਨੂੰ ਕਹਿੰਦੇ ਇਹਦਾ ਮਾਲਕ ਵੀ ਇਹਨਾਂ ਦਾ ਫੜਿਆ ਜਾਵੇ, ਜੋਤੀ ਢਾਬੇ ਵਾਲਾ, ਜਿਹਨੇ ਕਿਰਾਏ ਤੇ ਮਕਾਨ ਦਿੱਤਾ ਹੈ, ਚਾਹੇ ਆਪ ਕਰਦਾ ਆ। ਅਗਰ ਪ੍ਰਸ਼ਾਸਨ ਨੇ ਇਹ ਮਾਲਕ ਨੂੰ ਨਾ ਫੜਿਆ ਤਾਂ ਅਸੀਂ ਕੱਲ੍ਹ ਤੋਂ ਬਾਜ਼ਾਰ ਦੇ ਵਿੱਚ ਸੰਘਰਸ਼ ਤੇਜ਼ ਕਰਾਂਗੇ ਔਰ ਉਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ।
ਹਿੰਦੂ ਧਰਮ ਨਾਲ ਜਿਹੜਾ ਖਿਲਵਾੜ ਹੋ ਰਿਹਾ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਸਰ ਇਹਦੇ ਬਾਰੇ?
ਇਹ ਬਹੁਤ ਮਾੜੀ ਗੱਲ ਆ ਜੀ, ਜਿਹੜੇ ਬਾਹਰਲੇ ਬੰਦੇ ਤਾਂ ਆ ਕੇ ਹਿੰਦੂ ਧਰਮ ਨਾਲ ਸਾਡੇ ਖਿਲਵਾੜ ਕਰਦੇ ਹੀ ਆ, ਰੋਹਿੰਗੀ ਮੁਸਲਮਾਨ ਜਾਂ ਹੋਰ ਜਿਹੜੇ ਵੀ, ਇਹ ਜਿਹੜੇ ਸਾਡੇ ਇੱਥੇ ਦੇ ਬੰਦੇ ਨਾਲ ਨਾਲ ਲੱਗ ਕੇ, ਸਾਡੇ ਇੱਥੇ ਦੇ ਬੰਦੇ ਨਾਲ ਲੱਗ ਕੇ ਉਹ ਕਰਨ ਲੱਗ ਪਏ, ਜਿਹੜਾ ਉਹ ਕਰਨ ਲੱਗ ਪਏ ਆ, ਉਹ ਜਿਹੜਾ ਕਰਦੇ ਆ ਖਰਾਬ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਵੀ ਬੜੀ ਸਖਤੀ ਨਾਲ ਇਹਨੂੰ ਕੀਤਾ ਜਾਵੇ, ਜਿਹੜਾ ਹਿੰਦੂ ਧਰਮ ਨੂੰ ਬਦਨਾਮ ਕਰਦੇ ਆ ਉਹਨਾਂ ਤੇ ਵੀ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਤੁਹਾਨੂੰ ਕਿਵੇਂ ਇਤਲਾਹ ਮਿਲੀ ਆ ਉਰੇ ਗਊ ਮਾਸ ਮਿਲਦੇ?
ਸਾਨੂੰ ਜੀ ਇੱਥੇ ਪਤਾ ਲੱਗਾ ਸਾਡੇ ਸੰਗਠਨ ਦੇ ਬੰਦਿਆਂ ਤੋਂ ਹੀ ਵੀ ਇੱਦਾਂ ਦਾ ਹੋਈ ਆ। ਅਸੀਂ ਮੰਦਰ ਬੈਠੇ ਹੀ ਕਰਦਾ ਪ੍ਰਧਾਨ ਜੀ ਮੈਂ।
ਅੱਜ ਜਿਹੜਾ ਕੋਈ ਇਹਨਾਂ ਦੇ ਕਰਿੰਦਾ ਫੜਿਆ ਜਾਂ ਕਰਿੰਦੇ ਦੇ ਬੰਦੇ ਫੜੇ ਗਾਂ ਇਹਨਾਂ ਦੇ?
ਕਰਿੰਦੇ ਫੜੇ ਜੀ ਇਹਨਾਂ ਦੇ ਸੱਤ, ਸੱਤ ਬੰਦੇ ਫੜੇ ਆ। ਉਹ ਰੋਹਿੰਗੀ ਮੁਸਲਮਾਨ ਸਾਰੇ ਦੱਸ ਰਹੇ ਆ।
ਜਿਹੜਾ ਬਾਕੀ ਮਾਲ ਆ, ਕਿੰਨੇ ਮਤਲਬ ਕਿ ਹੈਗਾ?
ਮਾਲ ਤਾਂ ਜੀ ਤੁਸੀਂ ਦੇਖੋ ਅੰਦਰ ਟੰਨਾਂ ਦੇ ਹਿਸਾਬ ਨਾਲ ਮਾਲ ਆ, ਫਰਿੱਜ ਵੱਡੇ ਵੱਡੇ ਫੀਜ਼ਰ ਲਾਏ ਹੋਏ ਆ, ਬਰਫ਼ ਦੀਆਂ ਢੇਰਾਂ ਲੱਗੇ ਆ।
ਇੱਕੋ ਹੀ ਢਾਬੇ ਨੂੰ ਮਤਲਬ ਕਿ ਸਪਲਾਈ ਹੁੰਦੀ ਹੈ ਜਾਂ ਹੋਰ ਵੀ ਢਾਬਿਆਂ
ਨਹੀਂ, ਇਹ ਤਾਂ ਹੁਣ ਪੁਲਿਸ ਕਰੂਗੀ। ਕਾਫੀ ਢਾਬੇ ਆ ਇਹਨਾਂ ਦੇ, ਤਿੰਨ ਚਾਰ ਢਾਬੇ ਦੇ ਇਹਨਾਂ ਦੇ ਹੀ ਆ।
ਚਾਰ ਢਾਬੇ ਇਹਨਾਂ
ਉਹਨਾਂ ਦੇ ਗਾਹਾਂ ਚਾਰ ਢਾਬਿਆਂ ਤੋਂ ਬਾਅਦ ਉਹ ਢਾਬਿਆਂ ਵਾਲੇ ਵੀ ਸਪਲਾਈ ਕਰਦੇ ਆ। ਇਹ ਗੱਡੀਆਂ ਜਿੱਥੋਂ ਲੱਦ ਲੱਦ ਕੇ ਬਾਹਰ ਸਪਲਾਈ ਕਰਦੇ ਆ, ਕਿਲੋ ਕਿਲੋ ਦੀਆਂ ਪੈਕਿੰਗਾਂ ਆ।
Thank you.